ਕੱਟ ਰਹੇ ਨੇ, ਇਹਨਾਂ ਨੂੰ ਕੀ ਵਡਿਆਈ ਮਿਲਦੀ ਹੈ? ਇਹ ਬਹੁਤ ਮਾੜੀ ਗੱਲ ਹੈ।
ਸਰ, ਉਹ ਕਹਿੰਦੇ ਵੀ ਅੱਧਕ ਲਾਓ ਜਾਂ ਨਾ ਲਾਓ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਉਹਨਾਂ ਦਾ ਮਸਲਾ ਇਹ ਹੈ।
ਹਾਂ, ਉਹ ਤਾਂ ਕਹਿੰਦੇ ਵੀ ਲਾਓ ਨਾ ਲਾਓ, ਕੋਈ ਫਰਕ ਨਹੀਂ ਪੈਂਦਾ। ਮੈਂ ਤਾਂ ਇਹ ਵੀ ਗੱਲ ਕਹੀ।
ਫਰਕ ਕੀ ਪੈਂਦਾ, ਤੁਸੀਂ ਐਂ ਦੱਸੋ, ਜੇ ਆਪਾਂ ਅੱਧਕ ਲਾਵਾਂਗੇ, ਕੱਲੇ ਕੱਲੇ ਅੱਖਰ ਦੇ ਨਾਲ, ਲਗਾਖਰਾਂ ਦੇ ਨਾਲ ਕਿਵੇਂ ਫਰਕ ਪੈਂਦਾ?
ਹਾਂ, ਕਿਵੇਂ ਫਰਕ ਪੈਂਦਾ? ਮੈਂ ਤੁਹਾਨੂੰ ਦੋ ਦੋ ਸ਼ਬਦ, ਇੱਕ ਫਰਕ ਵਾਲਾ ਤੇ ਇੱਕ ਨਾ ਫਰਕ ਵਾਲਾ ਦੱਸੂੰਗਾ ਤੁਹਾਨੂੰ।
ਹਾਂਜੀ।
ਇਹ ਤਾਂ ਕਹਿੰਦੇ ਨੇ ਕਿ ਅੱਧਕ ਸਿਰਫ ਤਿੰਨ ਲਗਾਂ ਤੇ ਲੱਗਦਾ ਹੈ।
ਬਿਲਕੁਲ।
ਮੁਕਤਾ, ਸਿਹਾਰੀ ਅਤੇ ਔਂਕੜ ਤੇ।
ਠੀਕ ਹੈ ਜੀ।
ਮੈਂ ਇਹ ਸਿੱਧ ਕਰੂੰਗਾ ਹੁਣ, ਤੁਸੀਂ ਸਮਝ ਲਓਗੇ, ਤੁਸੀਂ ਵੀ ਮੇਰੇ ਨਾਲ ਸਹਿਮਤ ਹੋਵੋਗੇ ਕਿ ਇਹ ਤਾਂ ਅੱਧਕ 10 ਲਗਾਂ ਤੇ ਹੀ ਲੱਗਦਾ ਹੈ।
ਅੱਛਾ ਜੀ।
ਤੁਸੀਂ, ਹਾਂ, ਤਿੰਨ ਤੇ ਤੁਸੀਂ ਕਿਹੜੀ ਗੱਲ, ਤੁਸੀਂ ਤਾਂ ਤਿੰਨ ਤੋਂ ਵੀ ਹਟਾ ਰਹੇ ਹੋ। ਅੱਛਾ। ਮੈਂ ਕਹਿੰਦਾ ਇਹ ਤਾਂ 10 ਤੇ ਲੱਗਦਾ ਹੈ।
ਕਿਵੇਂ ਲੱਗਦਾ?
ਲਓ ਸੁਣੋ ਹੁਣ।
ਹਾਂਜੀ।
ਮੈਂ ਮੁਕਤੇ ਤੋਂ ਸ਼ੁਰੂ ਗੱਲ ਕਰਦਾ।
ਹਾਂਜੀ।
ਲਗ ਅਤੇ ਲੱਗ। ਹਰ ਲਗ ਨਾਲ ਲਗਾਖਰ ਸਾਰੇ ਜਾਂਦੇ ਲੱਗ ਭਰਾਵਾ। ਹਰ ਲਗ ਨਾਲ ਲਗਾਖਰ।